ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Sikh ਚੈਨਲ ਦੇ ਇਸ ਨਿਊਜ਼ ਬੁਲੇਟਿਨ ਵਿੱਚ ਯੂਕੇ ਅਤੇ ਯੂਰਪ ਦੇ ਦਰਸ਼ਕਾਂ ਦਾ ਸਵਾਗਤ ਹੈ ਤੇ ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅੰਮ੍ਰਿਤਸਰ ਦੇ Khalsa ਕਾਲਜ ਮੁੱਦੇ ਤੇ ਮੁੱਖ ਮੰਤਰੀ Punjab ਤੇ ਕਿਸੇ ਗੱਲ ਦੀ ਭਰੋਸਾ ਨਾ ਕਰਨ ਦੀ Shri ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ Bhai Ranjit Singh ਨੇ ਕੀਤੀ Sikh ਸੰਗਤਾਂ ਨੂੰ ਅਪੀਲ। ਖੂਨਦਾਨ ਮਹਾਦਾਨ ਦੀ ਮਹੱਤਤਾ ਨੂੰ ਸਮਝਦੇ ਹੋਏ ਨਵਾਂ ਸ਼ਹਿਰ ਦੇ ਪਿੰਡ ਵਜੀਦਪੁਰ ਵਿਖੇ ਕਲਗੀਧਰ ਸਪੋਰਟਸ ਕਲੱਬ ਵੱਲੋਂ NRI ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਖੂਨਦਾਨ ਕੈਂਪ। ਜਗਰਾਉਂ Police ਨੇ 70 ਬੋਰੀਆਂ ਭੁੱਕੀ ਦੀਆਂ ਸਮੇਤ 3 ਦੋਸ਼ੀਆਂ ਨੂੰ ਕੀਤਾ ਕਾਬੂ, ਵੱਡੀ ਸਫਲਤਾ ਹਾਸਲ। ਨੌਜਵਾਨ ਪੀੜ੍ਹੀ ਨੂੰ ਕੇਸਾਂ ਤੇ ਦਸਤਾਰ ਦੀ ਮਹੱਤਤਾ ਸਮਝਾਉਣ ਲਈ ਫਰੀਦਕੋਟ ਦੇ ਪਿੰਡ ਦੜਬੀਖਾਨਾ ਵਿਖੇ ਸਜਾਇਆ ਗਿਆ ਦਸਤਾਰ ਸਜਾਓ ਚੇਤਨਾ March. ਮਲੇਰਕੋਟਲਾ ਵਿਖੇ ਆਪਣੀਆਂ ਮੰਗਾਂ ਮਨਵਾਉਣ ਲਈ ਆਂਗਣਵਾੜੀ ਵਰਕਰਾਂ ਕੀਤਾ Punjab ਸਰਕਾਰ ਖਿਲਾਫ ਰੋਸ ਪ੍ਰਦਰਸ਼ਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਇਤਿਹਾਸਕ ਕਾਲਜ ਨੂੰ University ਬਣਾਏ ਜਾਣ ਦੇ ਵਿਰੋਧ ਨੇ ਉਸ ਸਮੇਂ ਹੋਰ ਜ਼ੋਰ ਫੜ ਲਿਆ ਜਦੋਂ Shri ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ Bhai Ranjit Singh ਵੀ ਪ੍ਰਦਰਸ਼ਨਕਾਰੀਆਂ ਦੇ ਨਾਲ ਆ ਖੜੇ ਹੋਏ ਅਤੇ Punjab ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ Singh ਬਾਦਲ ਦੀ ਕਿਸੇ ਵੀ ਗੱਲ ਤੇ ਭਰੋਸਾ ਨਾ ਕਰਨ ਲਈ Sikh ਸੰਗਤਾਂ ਨੂੰ ਅਪੀਲ ਵੀ ਕੀਤੀ। ਉਹਨਾਂ ਬਾਦਲ ਪਰਿਵਾਰ ਅਤੇ ਮਜੀਠੀਆ ਪਰਿਵਾਰ ਤੇ ਦੋਸ਼ ਲਾਇਆ ਕਿ ਇਹ ਪਰਿਵਾਰ ਮਿਲ ਕੇ ਸਿੱਖਾਂ ਦੀ ਵਿਰਾਸਤ Khalsa ਕਾਲਜ ਨੂੰ ਹੜੱਪਣ ਦੀ ਤਿਆਰੀ ਕਰ ਰਹੇ ਹਨ। ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖਾਂ ਦੇ ਇਤਿਹਾਸਿਕ ਕਾਲਜ ਨੂੰ Khalsa ਕਾਲਜ ਦੀ University ਬਣਾਏ ਜਾਣ ਦੇ ਵਿਰੋਧ ਵਿੱਚ ਜਿੱਥੇ ਪਹਿਲਾਂ ਕਾਲਜ ਦੇ ਅਧਿਆਪਕ ਅਤੇ Sikh ਜਥੇਬੰਦੀਆਂ ਦੇ ਆਗੂ ਸ਼ਾਮਲ ਸਨ, ਹੁਣ ਇਸ ਵਿਰੋਧ ਕਰਨ ਵਾਲੇ ਪ੍ਰਦਰਸ਼ਨਕਾਰੀਆਂ ਵਿੱਚ Shri ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ Ranjit Singh ਵੀ ਸ਼ਾਮਲ ਹੋ ਗਏ ਹਨ ਅਤੇ ਉਹਨਾਂ ਸਾਰੀ Sikh ਸੰਗਤ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਉਹ Khalsa ਕਾਲਜ ਦੇ ਮੁੱਦੇ ਤੇ Punjab ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ Singh ਬਾਦਲ ਵੱਲੋਂ ਦਿੱਤੇ ਗਏ ਕਿਸੇ ਵੀ ਬਿਆਨ ਤੇ ਭਰੋਸਾ ਨਾ ਕਰਨ, ਕਿਉਂਕਿ ਬਾਦਲ ਪਰਿਵਾਰ ਕਦੇ ਵੀ ਸਿੱਖਾਂ ਦਾ ਹਿਤੈਸ਼ੀ ਨਹੀਂ ਬਣਿਆ।
ਇਸ ਮੌਕੇ ਉਹਨਾਂ ਬਾਦਲ ਪਰਿਵਾਰ ਅਤੇ ਮਜੀਠੀਆ ਪਰਿਵਾਰ ਤੇ ਦੋਸ਼ ਲਗਾਇਆ ਕਿ ਉਹ ਖਾਲਸਾ ਕਾਲਜ ਦੀ ਜ਼ਮੀਨ ਨੂੰ ਹੜੱਪਣ ਦੀ ਤਿਆਰੀ ਕਰ ਚੁੱਕੇ ਹਨ ਅਤੇ ਇਸ ਲਈ ਉਹਨਾਂ ਨੇ ਖਾਲਸਾ ਕਾਲਜ ਚੈਰੀਟੇਬਲ ਟਰਸਟ ਬਣਾ ਕੇ ਉਸ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਸ਼ਾਮਲ ਕਰ ਲਿਆ ਹੈ। ਉਹਨਾਂ ਬਾਦਲ ਸਰਕਾਰ ਨੂੰ ਪੂਰੀ ਤਰ੍ਹਾਂ ਆਪਣਾ ਉੱਲੂ ਸਿੱਧਾ ਕਰਨ ਵਾਲਾ ਲੀਡਰ ਦੱਸਿਆ ਅਤੇ ਉਹਨਾਂ ਦੇ ਬਿਆਨਾਂ ਤੇ ਆਪਣਾ ਵਿਰੋਧ ਠੰਡਾ ਨਾ ਕਰਨ ਦੀ ਅਪੀਲ ਵੀ ਕੀਤੀ। ਇਸ ਮੌਕੇ ਕਈ ਸਿੱਖ ਆਗੂਆਂ ਕੋਲ ਸਾਬਕਾ ਜਥੇਦਾਰ Bhai Ranjit Singh ਨੇ ਕਿਹਾ ਕਿ ਜਦੋਂ ਉਹ Shri ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਤਾਂ ਇਸੇ ਤਰ੍ਹਾਂ ਦਾ ਇੱਕ ਸਕੂਲ ਦਾ ਮਾਮਲਾ ਦਿੱਲੀ ਵਿਖੇ ਸਾਹਮਣੇ ਆਇਆ ਸੀ, ਜਿਸ ਵਿੱਚ ਮੈਂ ਸਿੱਖ ਆਗੂ ਹੋਣ ਦੇ ਨਾਤੇ ਦਖਲ ਅੰਦਾਜ਼ੀ ਕਰਕੇ ਉਹ ਦਿੱਲੀ ਕਮੇਟੀ ਦੇ ਅਧੀਨ ਲਿਆਂਦਾ ਸੀ, ਪਰ ਹੁਣ ਸਾਡੇ ਮੌਜੂਦਾ ਜਥੇਦਾਰ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਹਨ ਅਤੇ ਮੁੱਖ ਮੰਤਰੀ ਸਰਦਾਰ ਬਾਦਲ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਕਰਦੇ। ਉਹੋ ਜਿਹੇ ਮੌਕੇ ਫਿਰ ਉਹਨਾਂ ਤੋਂ ਨਿਆਂ ਦੀ ਉਮੀਦ ਕਿਵੇਂ ਕੀਤੀ ਜਾ ਸਕਦੀ ਹੈ?
ਉਹਦੇ ਤੇ ਬਿਲਕੁਲ ਕਿਸੇ ਸਿੱਖ ਨੂੰ ਯਕੀਨ ਨਹੀਂ ਕਰਨਾ ਚਾਹੀਦਾ। ਪ੍ਰਕਾਸ਼ Singh ਬਾਦਲ ਦੀ ਰਾਜਨੀਤੀ ਤੇ ਉਹਦੇ ਪਿਛਲੇ ਇਤਿਹਾਸ ਦੱਸਦੇ ਨੇ ਕਿ ਕਦੀ ਆਪਣੀ ਜ਼ੁਬਾਨ ਤੇ ਕਾਇਮ ਨਹੀਂ ਰਿਹਾ, ਬਲਕਿ ਲੋਕਾਂ ਨੂੰ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਉਹਨਾਂ ਨੂੰ ਦਿਸ਼ਾਹੀਨ ਕਰਕੇ ਆਪਣਾ ਮਸਲਾ ਹੱਲ ਕਰ ਗਿਆ। ਇਹ ਤੇ ਬਿਲਕੁਲ ਯਕੀਨ ਅਸੀਂ ਤਾਂ ਕਰਾਂਗੇ। ਖਾਲਸਾ ਯੂਨੀਵਰਸਿਟੀ ਦਾ ਖਰੜਾ ਜਿਹੜਾ ਮਜੀਠੀਆ ਪਰਿਵਾਰ ਨੇ ਸਰਕਾਰ ਤੋਂ ਐਗਜ਼ੈਕਟਿਵ ਆਪਣੀ ਕੈਬਨਿਟ ਤੋਂ ਪਾਸ ਕਰਾਉਣ ਲਈ ਜਾਂ ਰਾਜ ਸਭਾ ਤੋਂ ਵਿਧਾਨ ਸਭਾ ਤੋਂ ਪਾਸ ਕਰਾਉਣ ਲਈ ਭੇਜਿਆ, ਉਹਨੂੰ ਰੱਦ ਕਰਕੇ ਪ੍ਰੈਸ ਦੇ ਸਾਹਮਣੇ ਲਿਆ। ਉਹਦੇ ਵਿੱਚ ਮਜੀਠੀਆ ਪਰਿਵਾਰ ਦੇ 7 ਮੈਂਬਰ ਨੇ, ਜਦ ਕਿ ਇਹ ਜਿਹੜਾ ਲਾ ਆ, ਸੰਵਿਧਾਨ ਹੈ ਇਹਦਾ ਗਵਰਨਰ ਕੌਂਸਲ ਦਾ, ਉਹਦੇ ਵਿੱਚ ਜਿਹੜਾ ਕੋਈ ਮੈਂਬਰ ਗੁਜ਼ਰ ਜਾਂਦਾ, ਉਹਦੇ ਗੁਜ਼ਰ ਜਾਣ ਤੋਂ ਬਾਅਦ ਉਹਦੇ ਪਰਿਵਾਰ ਦੇ ਮੈਂਬਰ ਨੂੰ ਉਹ ਤੇ ਪਹਿਲ ਦਿੱਤੀ ਜਾਂਦੀ, ਉਹਨੂੰ ਨਾਮਜ਼ਦ ਕੀਤਾ ਜਾਂਦਾ। ਪਰ ਇਹਨਾਂ ਨੇ 7 ਮੈਂਬਰ ਜਿਹੜੇ ਲਏ ਨੇ, ਉਹ ਨਿਰੋਲ ਇੱਕ ਪ੍ਰਕਾਸ਼ Singh ਬਾਦਲ ਦਾ ਲੜਕਾ ਜਿਹੜਾ ਸੁਖਬੀਰ ਬਾਦਲ, ਉਹ ਬਾਦਲ ਪਰਿਵਾਰ ਨਾਲ ਸੰਬੰਧਿਤ, ਬਾਕੀ ਸਾਰੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੇ। ਉਹਨਾਂ ਦੇ ਇੱਕੋ ਹੀ ਨਿਜ਼ਾਮੁਦੀਨ ਦਾ ਐਡਰੈਸ ਆ, ਜੈਪੁਰ ਸਟੇਟ 8, ਉਹ ਇੱਕੋ ਐਡਰੈਸ ਆ ਨਵੀਂ ਦਿੱਲੀ ਦਾ। ਤੇ ਇਹ ਅੱਠਾਂ ਚੋਂ ਇੱਕ ਦਾ ਵੀ ਹਾਲੇ ਕੋਈ ਮਰਿਆ ਨਹੀਂ, ਤੇ ਜੇ ਮਰਿਆ ਤੇ ਸਾਨੂੰ ਦੱਸਣ ਉਹਦੇ ਥਾਂ ਤੇ ਕਿਹਨੂੰ ਕਿਉਂ ਪਾਇਆ। ਤੇ ਇਹ ਸਾਰੇ ਜਿਹੜੇ 7 ਮੈਂਬਰ ਪਾਏ ਨੇ, ਇਹ ਨਿਰੋਲ ਇੱਕ ਸੰਸਥਾ ਤੇ ਕਬਜ਼ਾ ਕਰਨ ਲਈ ਕਿ ਬਾਅਦ ਚ ਇਹਨਾਂ ਦਾ ਕਬਜ਼ਾ ਨਿੱਜੀ ਜਾਇਦਾਦ ਬਣ ਜਾਵੇ, ਇਸ ਕਰਕੇ ਇਹਨਾਂ ਨੇ ਇਹ ਕੀਤਾ। ਤਕਰੀਬਨ 1921 ਦੇ ਵਿੱਚ ਇਸ ਮਜੀਠੀਆ ਪਰਿਵਾਰ ਨੂੰ, ਟੋਡੀ ਪਰਿਵਾਰ ਨੂੰ ਵਰਤਿਆ ਅੰਗਰੇਜ਼ ਸਰਕਾਰ ਨੇ 1919 ਤੋਂ ਬਾਅਦ ਚ ਖਾਲਸਾ ਕਾਲਜ ਨੂੰ ਖਤਮ ਕਰਨ ਲਈ, ਪਰ ਉਦੋਂ ਵੀ ਇਹੀ ਏਜੰਡਾ ਲੈ ਕੇ ਸਾਹਮਣੇ ਆਇਆ, ਲੋਕਾਂ ਨੇ ਸਫਲ ਨਹੀਂ ਹੋਣ ਦਿੱਤਾ। ਉਦੋਂ ਬਾਅਦ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ ਵੀ ਕਾਂਗਰਸ ਸਰਕਾਰ ਨੇ ਸਿੱਖਾਂ ਦੇ ਨਾਲ ਵਾਅਦਾ ਖਿਲਾਫੀ ਜੋ ਕੀਤੀ, ਉਹ ਤੋਂ ਜਿਹੜੀ ਇੱਕ ਰੋਸ ਪੈਦਾ ਹੋਇਆ, ਉਹਦੇ 'ਚ ਉਹਨਾਂ ਨੇ ਸਭ ਤੋਂ ਪਹਿਲਾਂ ਅਕਾਲ ਤਖਤ ਤੇ ਇੱਕ ਖਾਲਸਾ ਕਾਲਜ ਨੂੰ ਸਿੱਖਾਂ ਦੀ ਬਹੁਤ ਵੱਡੀ ਤੇ ਸ਼ਕਤੀਸ਼ਾਲੀ ਇੱਕ ਸੰਸਥਾ ਸਮਝ ਕੇ ਇਸ ਨੂੰ ਖਤਮ ਕਰਨਾ ਚਾਹਿਆ। ਉਦੋਂ ਵੀ ਇਸ ਟੋਡੀ ਪਰਿਵਾਰ ਨੂੰ ਅੱਗੇ ਲਿਆ ਕੇ ਇਹੀ ਏਜੰਡਾ ਦਿੱਤਾ। ਅੱਜ ਵੀ ਆਰਐਸਐਸ ਜਿਹੜੀ ਆ, ਉਹ ਆਪਣਾ ਹਿੰਦੂ ਏਜੰਡੇ ਨੂੰ ਲਾਗੂ ਕਰਨ ਲਈ ਸਾਡੇ ਖਾਲਸੀ ਆਇਡੈਂਟੀਟੀ ਵਾਲੀਆਂ ਸੰਸਥਾਵਾਂ ਨੂੰ ਖਤਮ ਕਰਨ ਲਈ ਆਪਣੇ ਲੀਡਰ ਤੇ ਨਾਲ ਆਪਣੇ ਭਾਈਵਾਲ ਪ੍ਰਕਾਸ਼ Singh ਬਾਦਲ ਦੀ ਰਾਹੀਂ ਉਹਨਾਂ ਟੋਡੀਆਂ ਨੂੰ ਅੱਗੇ ਲਿਆ ਕੇ ਇਹ ਸਾਡੀ ਸੰਸਥਾ ਖਤਮ ਕਰਨ ਲੱਗੀ ਆ। ਪਰ ਜਿਹੜਾ ਬੜੇ ਚੰਗੇ ਟਾਈਮ ਤੇ ਮੀਡੀਆ ਨੇ ਸਾਥ ਦਿੱਤਾ ਤੇ ਜਿਹੜੇ ਪ੍ਰੋਫੈਸਰ ਜਿਹੜੇ ਰੋਜੀ ਰੋਟੀ ਲਈ ਉੱਥੇ ਬੜੀ ਮਿਹਨਤ ਨਾਲ ਜਿਨ੍ਹਾਂ ਨੇ ਸਟੂਡੈਂਟ ਪੜ੍ਹਾਏ ਤੇ ਜਿਨ੍ਹਾਂ ਦੇ ਸਟੂਡੈਂਟ ਅੱਜ ਦੇਸ਼ ਭਰ ਵਿੱਚ ਨਾਂ ਕਮਾ ਰਹੇ ਨੇ, ਉਹਨਾਂ ਲੋਕਾਂ ਦੀ ਵਜ੍ਹਾ ਦੇ ਨਾਲ ਅੱਜ ਇਹ ਸੰਸਥਾ ਜਿਹੜੀ ਫਿਰ ਬਚੂਗੀ। ਤੇ ਇਹ ਮੈਂ ਨਹੀਂ ਸਮਝਦਾ ਕਿ ਇਹਦੀ ਵਾਹ ਵੱਲ ਕੋਈ ਦੇਖ ਸਕਦਾ, ਪਰ ਸਾਨੂੰ ਪ੍ਰਕਾਸ਼ Singh ਬਾਦਲ ਜਾਂ ਮਜੀਠੀਆ ਪਰਿਵਾਰ ਤੇ ਕੋਈ ਯਕੀਨ ਨਹੀਂ ਕਰਨਾ ਚਾਹੀਦਾ। ਇਹ ਸਿੱਖੀ ਦੇ ਬੂਟੇ ਨੂੰ ਤਾਂ ਕੱਲਾ ਬਾਦਲ ਹੀ ਖਾ ਗਿਆ ਤੇ ਹੁਣ ਤੇ ਇਹ ਦੋ ਰਲ ਗਏ, ਹੁਣ ਤੇ ਇਹਨਾਂ ਰਹਿਣ ਕੱਖ ਨਹੀਂ ਦੇਣਾ। ਇਸ ਕਰਕੇ ਅਸੀਂ ਸੁਚੇਤ ਕਰਦੇ ਹਾਂ ਜਿਹੜੇ ਸਟੂਡੈਂਟ ਨੇ ਪੜ੍ਹ ਕੇ ਗਏ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ, ਉਹਨਾਂ ਨੂੰ ਕਿ ਉਹ ਕਮਰ ਕੱਸੇ ਕਰਕੇ ਇਹਨਾਂ ਪ੍ਰੋਫੈਸਰਾਂ ਦੇ ਪਿੱਛੇ ਆਉਣ, ਜਿਹੜੇ ਮੈਨੇਜਮੈਂਟ ਲਈ ਦੇ ਖਿਲਾਫ ਲੜਨ ਵਾਲੇ ਲੋਕ ਨੇ ਉਹਨਾਂ ਦੇ ਨਾਲ ਆਉਣ ਤੇ ਇਹ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਉਣ। ਜਿੰਨੀ ਦੇਰ ਤੱਕ ਖਾਸ ਕਰਕੇ ਪ੍ਰਕਾਸ਼ Singh ਬਾਦਲ ਖਾਲਸਾ ਯੂਨੀਵਰਸਿਟੀ ਦਾ ਖਰੜਾ ਰੱਦ ਨਹੀਂ ਕਰਦਾ ਸਰਕਾਰੀ ਤੌਰ ਤੇ। ਅਕਾਲ ਤਖਤ ਜਿਹੜਾ ਉਹ ਇੱਕ ਤਖਤ ਦਾ ਜਿਹੜਾ ਕਾਰਜ ਆ ਉਹਨੂੰ ਕਰਨ ਲਈ ਗੁਰੂ ਸਾਹਿਬ ਨੇ ਬਣਾਇਆ ਸੀ। ਇਹਦੇ ਤੇ ਮੀਰੀ ਪੀਰੀ ਦਾ ਸਿਧਾਂਤ ਤੇ ਪੰਥ ਤੇ ਗ੍ਰੰਥ ਦਾ ਸਿਧਾਂਤ ਲਾਗੂ ਹੁੰਦਾ ਸੀ। ਅੱਜ ਗ੍ਰੰਥ ਦਾ ਸਿਧਾਂਤ ਤੇ ਲਾਗੂ ਆ ਤੇ ਸੁਸ਼ੋਭਿਤ ਆ, ਪਰ ਪੰਥ ਨੂੰ ਪ੍ਰਕਾਸ਼ Singh ਬਾਦਲ ਨੇ ਅਪੰਗ ਕਰ ਦਿੱਤਾ ਆਪਣੇ ਖਰੀਦੇ ਹੋਏ ਗ੍ਰੰਥੀਆਂ ਦੀ ਰਾਹੀਂ। ਜਿਹੜੀ ਸੰਸਥਾ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਉਹ ਨਹੀਂ ਕਰ ਪਾ ਰਹੀ। ਇਹੀ ਸੰਸਥਾ ਸੀ ਜਿੱਥੇ ਦਾਸ ਨੂੰ 2 ਸਾਲ ਤੋਂ ਘੱਟ ਸਮਾਂ ਮਿਲਿਆ। ਇਹੋ ਜਿਹਾ ਮਸਲਾ ਦਿੱਲੀ ਦਾ ਸਾਹਮਣੇ ਆਇਆ। ਜਦੋਂ ਦਿੱਲੀ ਦਾ ਮਸਲਾ ਇੱਕ ਸਕੂਲ ਦਾ ਮਸਲਾ, ਇਸੇ ਤਰ੍ਹਾਂ ਹੀ ਉਹ ਸੰਵਿਧਾਨ ਨੂੰ ਚੇਂਜ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ ਪ੍ਰਬੰਧਕ ਕਮੇਟੀ ਦਿੱਲੀ ਦੀ ਜਾਇਦਾਦ ਨੂੰ ਆਪਣੀ ਸੁਸਾਇਟੀ ਦੇ ਨਾਂ ਕਰਕੇ ਲੈ ਗਿਆ। ਉਸ ਨੂੰ ਅਸੀਂ ਅਕਾਲ ਤਖਤ ਦੀ ਰਾਹੀਂ ਵਾਪਸ ਦਵਾਇਆ। ਤੇ ਖਾਸ ਕਰਕੇ ਅੱਜ Ranjit Singh ਉੱਥੇ ਹੈ ਜਾਂ ਨਹੀਂ, ਪਰ ਉਹ ਜਾਇਦਾਦ ਅੱਜ ਪ੍ਰਬੰਧਕ ਕਮੇਟੀ ਦਿੱਲੀ ਦੀ ਅਮਾਨਤ ਹੈ। ਅਕਾਲ ਤਖਤ ਤੇ ਇਹ ਅਸਲ ਕੇਸ ਹੈ ਅਕਾਲ ਤਖਤ ਦਾ, ਪਰ ਅਕਾਲ ਤਖਤ ਦੇ ਗ੍ਰੰਥੀ ਵਿਕਾਊ ਹੋਣ ਕਰਕੇ ਤੇ ਅਪੰਗ ਹੋਣ ਕਰਕੇ, ਨਪੁੰਸਕ ਹੋਣ ਕਰਕੇ, ਬਾਦਲ ਦੇ ਵਫਾਦਾਰ ਨੌਕਰ ਹੋਣ ਕਰਕੇ ਸਾਨੂੰ ਕੋਈ ਉੱਥੋਂ ਸੇਧ ਨਹੀਂ ਮਿਲ ਸਕਦੀ।
ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, Sikh ਚੈਨਲ। ਜ਼ਰੂਰਤ ਪੈਣ ਤੇ ਗਰੀਬ ਅਤੇ ਲੋੜਵੰਦ ਵਿਅਕਤੀਆਂ ਦੀ ਸਹਾਇਤਾ ਲਈ ਨਵਾਂ ਸ਼ਹਿਰ ਦੇ ਪਿੰਡ ਬਜੀਦਪੁਰ ਵਿਖੇ ਕਲਗੀਧਰ ਸਪੋਰਟਸ ਅਤੇ ਵੈਲਫੇਅਰ ਕਲੱਬ ਵੱਲੋਂ NRI ਵੀਰਾਂ ਦੀ ਸਹਾਇਤਾ ਨਾਲ ਖੂਨਦਾਨ ਕੈਂਪ ਦਾ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਇਲਾਕੇ ਭਰ ਵਿੱਚੋਂ 500 ਤੋਂ ਵੱਧ ਲੋਕਾਂ ਨੇ ਪਹੁੰਚ ਕੇ ਜਿੱਥੇ ਅੱਖਾਂ ਦੇ ਇਸ ਕੈਂਪ ਦਾ ਲਾਹਾ ਲਿਆ, ਉੱਥੇ ਹੀ ਮਾਨਵਤਾ ਦੀ ਸੇਵਾ ਲਈ 60 ਭੈਣਾਂ ਅਤੇ ਵੀਰਾਂ ਨੇ ਅੱਗੇ ਆ ਕੇ ਖੂਨਦਾਨ ਵੀ ਕੀਤਾ। ਜ਼ਰੂਰਤ ਪੈਣ ਤੇ ਜੇਕਰ ਕਿਸੇ ਗਰੀਬ ਵਿਅਕਤੀ ਨੂੰ ਖੂਨਦਾਨ ਵਰਗੀ ਸਹਾਇਤਾ ਮਿਲ ਜਾਵੇ ਤਾਂ ਉਸ ਵਿਅਕਤੀ ਦੀ ਖੁਸ਼ੀ ਦਾ ਕੋਈ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਅਜਿਹੇ ਹੀ ਲੋੜਵੰਦ ਵਿਅਕਤੀਆਂ ਦੀ ਸਹਾਇਤਾ ਕਰਨ ਦੇ ਮਕਸਦ ਨਾਲ ਨਵਾਂ ਸ਼ਹਿਰ ਦੇ ਪਿੰਡ ਵਜੀਦਪੁਰ ਵਿਖੇ ਕਲਗੀਧਰ ਸਪੋਰਟਸ ਅਤੇ ਵੈਲਫੇਅਰ ਕਲੱਬ ਵੱਲੋਂ ਵਿਸ਼ਾਲ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਦਾ ਆਯੋਜਨ NRI ਵੀਰਾਂ ਦੀ ਸਹਾਇਤਾ ਨਾਲ ਕੀਤਾ ਗਿਆ। ਇਸ ਮੌਕੇ ਇਲਾਕੇ ਭਰ ਵਿੱਚੋਂ ਜਿੱਥੇ 500 ਤੋਂ ਵੱਧ ਵਿਅਕਤੀਆਂ ਨੇ ਇਸ ਕੈਂਪ ਵਿੱਚ ਪਹੁੰਚ ਕੇ ਅੱਖਾਂ ਦੇ ਚੈੱਕਅਪ ਕੈਂਪ ਦਾ ਲਾਹਾ ਲਿਆ। ਉੱਥੇ ਹੀ ਰੋਡ ਐਕਸੀਡੈਂਟ ਵਿੱਚ ਜ਼ਖਮੀ ਹੋਏ ਵਿਅਕਤੀਆਂ ਲਈ ਸਹਾਇਤਾ ਲਈ 60 ਤੋਂ ਵੱਧ ਵੀਰਾਂ ਅਤੇ ਭੈਣਾਂ ਨੇ ਅੱਗੇ ਆ ਕੇ ਖੂਨਦਾਨ ਵੀ ਕੀਤਾ। ਇਸ ਮੌਕੇ ਕੈਂਪ ਦੀ ਸ਼ੁਰੂਆਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਲਿਆ ਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਕੀਤੀ ਗਈ। ਉੱਥੇ ਅੱਖਾਂ ਦਾ ਚੈੱਕਅਪ ਮਾਹਿਰ ਡਾਕਟਰਾਂ ਵੱਲੋਂ ਕੀਤਾ ਗਿਆ। ਇਸ ਮੌਕੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਐਨਕਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਕੈਂਪ ਦਾ ਆਯੋਜਨ ਕਰਨ ਵਾਲੇ ਅਤੇ ਖੂਨਦਾਨ ਕੈਂਪ ਵਿੱਚ ਹਿੱਸਾ ਲੈਣ ਵਾਲੇ ਖੂਨਦਾਨੀ ਸੱਜਣਾ ਨੇ ਕਿਹਾ ਕਿ ਮਾਨਵਤਾ ਦੀ ਸੇਵਾ ਲਈ ਇਹ ਬਹੁਤ ਵੱਡਾ ਉਪਰਾਲਾ ਹੈ ਅਤੇ ਅਜਿਹੇ ਕੈਂਪ ਹਰ ਪਿੰਡ ਵਿੱਚ ਲਗਾਏ ਜਾਣੇ ਚਾਹੀਦੇ ਹਨ ਤਾਂ ਜੋ ਨੌਜਵਾਨ ਪੀੜ੍ਹੀ ਵੀ ਮਾਨਵਤਾ ਅਤੇ ਸਮਾਜ ਭਲਾਈ ਦੇ ਕੰਮ ਕਰਨ ਲਈ ਜਾਗਰੂਕ ਹੋ ਸਕੇ।
ਲੋਚਨ Singh, ਪਿੰਡ ਬਜੀਦਪੁਰ, ਜ਼ਿਲ੍ਹਾ ਸ਼ਹੀਦ ਭਗਤ Singh ਨਗਰ ਦਾ ਰਹਿਣ ਵਾਲਾ ਹਾਂ, ਜੋ ਸਾਡੇ ਪਿੰਡ ਵਿੱਚ ਪਹਿਲਾ ਖੂਨਦਾਨ ਕੈਂਪ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਗਿਆ ਹੈ। ਇਹ ਬਾਈ ਆਪਣੀ ਕਿਸਮ ਦਾ ਬਹੁਤ ਨਿਵੇਕਲਾ ਕੰਮ ਹੈ। ਇਹ ਹਰ ਸਾਲ ਮੈਂ ਚਾਹੁੰਦਾ ਹਾਂ ਕਿ ਇਸ ਪਿੰਡ ਵਿੱਚ ਕੈਂਪ ਲੱਗਣੇ ਚਾਹੀਦੇ ਹਨ, ਕਿਉਂਕਿ ਖੂਨਦਾਨ ਕਰਨ ਦੇ ਨਾਲ ਇੱਕ ਤਾਂ ਬੰਦੇ ਦਾ ਹਾਈ ਬਲੱਡ ਪ੍ਰੈਸ਼ਰ ਠੀਕ ਰਹਿੰਦਾ ਹੈ, ਇੱਕ ਕਈ ਬਿਮਾਰੀਆਂ ਦਾ ਹੱਲ ਵੀ ਖੂਨਦਾਨ ਹੈ। ਤੇ ਜਿਹੜੀਆਂ ਲੋੜਵੰਦ ਸੱਜਣਾਂ ਨੂੰ ਐਨਕਾਂ ਦਿੱਤੀਆਂ ਗਈਆਂ NRI ਦੇ ਸਹਿਯੋਗ ਦੇ ਨਾਲ ਸਰਦਾਰ ਮੋਹਨ Singh ਗਿਰਨ ਮਨੀਲਾ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਐਨਕਾਂ ਦੀ ਸੇਵਾ ਕੀਤੀ ਗਈ ਹੈ। ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਸੋਹਣ Singh ਜੀ, ਸਨ of Harnam Singh ji, ਇਹਨਾਂ ਨੇ ਲੰਗਰ ਦੀ ਸੇਵਾ ਕੀਤੀ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਸਮੂਹ ਗ੍ਰਾਮ ਪੰਚਾਇਤ ਦੇ ਅਸੀਂ ਨਗਰ ਨਿਵਾਸੀ ਸੰਗਤਾਂ ਦੇ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਬਹੁਤ ਸਹਿਯੋਗ ਮਿਲਿਆ ਖੂਨਦਾਨ ਕੈਂਪ ਵਾਸਤੇ ਤੇ ਐਨਕਾਂ ਦੇ ਫ੍ਰੀ ਚੈੱਕਅਪ ਵਾਸਤੇ। ਮੈਂ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਕਿੰਨੇ ਕੁ ਕੈਂਪ ਦੇ ਪੇਸ਼ੈਂਟ ਆਏ ਆ ਕੋਈ ਲਗਭਗ?
ਅੱਖਾਂ ਦਾ ਪੇਸ਼ੈਂਟ ਜਿਹੜਾ ਲਗਭਗ 500 ਦੇ ਲਗਭਗ ਹੁਣ ਪਰਚੀ ਕੱਟੀ ਜਾ ਚੁੱਕੀ ਆ। ਜਿਹੜੇ ਖੂਨਦਾਨ ਵਾਲੇ ਆ ਉਹ 60 ਬੰਦੇ ਜਿਹੜੇ ਉਹਨਾਂ ਦੇ ਖੂਨਦਾਨ ਕੀਤਾ ਜਾ ਚੁੱਕਾ ਹੈ।
ਨਵਾਂ ਸ਼ਹਿਰ ਤੋਂ ਸੁਖਜਿੰਦਰ Singh ਦੇ ਨਾਲ ਬਿਊਰੋ ਰਿਪੋਰਟ, Sikh ਚੈਨਲ।